ਤੇ ਲੱਭੂ ਲੱਗਾ ਹੋਇਆ ਔਰ ਦੂਸਰੇ ਪਾਸੇ ਪ੍ਰਿੰਸ ਆਫ ਕਬੱਡੀ ਕਹਿੰਦੇ ਦੁੱਗਾ ਵਾਲਾ ਖੁਸ਼ੀ ਲੱਗਾ ਹੋਇਆ। ਆਓ ਪੱਟੀ ਖੁੱਚ ਲੱਗਾ ਪਿਆ ਜ਼ੋਰ ਦੋ ਖਿਡਾਰੀਆਂ ਦੇ ਦਰਮਿਆਨ। ਕਬੱਡੀ ਕਬੱਡੀ ਕਬੱਡੀ, ਵਾਹ ਓਏ ਗੱਭਰੂ ਹੈ। ਇੱਕ ਵਾਰੀ ਖੁਸ਼ੀ ਲਈ ਵੀ ਤਾੜੀਆਂ। ਖਰਾ ਨਜ਼ਾਰਾ, ਵੱਖਰੀਆਂ ਰੌਣਕਾਂ, ਵੱਡਾ ਖੇਡ ਮੈਦਾਨ ਹੈ। ਇੱਕ ਪਾਸੇ ਕਬੱਡੀ ਹੈ, ਕਿਧਰੇ ਕਹਿੰਦੇ ਫੁੱਟਬਾਲ, ਕਿਧਰੇ ਹਾਕੀ, ਕਿਧਰੇ ਵਾਲੀਬਾਲ ਸ਼ੂਟਿੰਗ, ਪਰ ਸਾਹਮਣੇ ਦੁੱਗਾ ਵਾਲੇ ਖੁਸ਼ੀ ਦਾ ਜੱਫਾ ਦੇਖਣ ਯੋਗ ਹੋਵੇਗਾ। ਆਓ ਮਾਰਿਆ ਧੱਕਾ, ਕੀਤੀ ਪੁਸ਼ ਤੇ ਪ੍ਰਿੰਸ ਹੈ shillu ਹਰਿਆਣੇ ਵਾਲਾ। ਆਓ ਕਹਿੰਦੇ ਦੁਨੀਆ ਦੇ ਵਿੱਚ ਵੱਡਾ ਨਾਮ, ਨਾਲ ਗੱਗੀ ਵਰਗੇ, ਦੀਪੇ ਵਰਗੇ ਟੌਪ ਦੇ ਮੱਲ। ਲਓ ਸਾਹਮਣੇ ਪੈਂਦੀ ਰੇਡ। ਆਹ ਦੋ ਬੱਬਰ ਸ਼ੇਰਾਂ ਦੇ ਦਰਮਿਆਨ ਚੱਲਦਾ ਹੋਇਆ ਮੁਕਾਬਲਾ ਕਿ ਯੋਧੇ ਰਣ ਵਿੱਚ ਜੂਝਦੇ ਵਾਹੁੰਦੇ ਤਲਵਾਰਾਂ, ਉਸ ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ। ਜਿੱਤ ਦਾ ਜਸ਼ਨ ਮਨਾਈਏ ਨਾ ਜਾਣਾ ਜਾਂ ਸੋਪਲ ਵੀਰ ਦੇ ਵੱਲੋਂ ਜਿਹੜਾ ਵੀ ਪਹਿਲਾਂ ਤਿੰਨ ਜੱਫੇ ਲਾ ਗਿਆ। ਲਓ ਸਾਹਮਣੇ ਜਿਹਦੀ ਬਾਹਲੀ ਆ ਚੜ੍ਹਾਈ, ਦਿਲ ਦਰਸ਼ਕਾਂ ਦੇ ਕੀਲੂ, NEW ZEALAND ਦੇ ਵਿੱਚ ਆ ਗਿਆ ਹਰਿਆਣੇ ਵਾਲਾ shillu, NEW ZEALAND ਦੇ ਵਿੱਚ ਆ ਗਿਆ ਹਰਿਆਣੇ ਵਾਲਾ shillu. ਲਓ ਬਿੱਲੇ ਤੇ shillu ਦੇ ਦਰਮਿਆਨ ਉਖੜਦੇ ਪੈਰ, ਲੱਗਾ ਹੋਇਆ ਜ਼ੋਰ। ਕਬੱਡੀ ਕਬੱਡੀ ਕਬੱਡੀ। ਲੈ ਵੀ ਸੰਗਤ ਇੱਕ ਵਾਰੀ ਤਾੜੀਆਂ ਮਾਰ ਦਿਓ।
ਸ਼੍ਰੀ ਰਾੜਾ ਸਾਹਿਬ ਦੀ ਉਹ ਪਾਵਨ ਤੇ ਪਵਿੱਤਰ ਧਰਤੀ ਹੈ, ਜ਼ਿਲ੍ਹਾ ਲੁਧਿਆਣਾ ਇਸ ਨੌਜਵਾਨ ਦਾ, ਕਿਉਂਕਿ ਘਲੋਟੀ ਪਿੰਡ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਨੇ, ਪਰ ਇਹਦਾ ਘਲੋਟੀ ਕਹਿੰਦੇ ਜ਼ਿਲ੍ਹੇ ਲੁਧਿਆਣੇ ਦੇ ਵਿੱਚ ਹੈ। ਆਓ ਦੂਜੇ ਪਾਸੇ ਉਹ ਬੱਲੇ ਬੱਲੇ ਬਾਹਲੇ ਵੱਡੇ ਮੇਲੇ ਦੇ ਹੋਣ ਲੱਗੀ ਹੈ। ਲਓ ਸਾਹਮਣੇ ਤਾੜੀਆਂ ਵੱਜਣਗੀਆਂ ਮੇਰੇ ਮਿੱਤਰੋ। ਇਹ ਪਾਲਾ ਤੇ shillu, shillu ਤੇ ਪਾਲਾ, ਇੱਕ ਗੱਲ ਪੱਕੀ ਆ।